ਸ਼ਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਐ ਭੈਣ ਜੀ ਮੈਂ ਮਾਫੀ ਮੰਗਦਾ ਪਲੀਜ਼ ਮੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ ਤੋਂ ਆਪਣਾ ਸਿਰ ਫੋੜੇਗਾ ਅੱਛਾ ਇਦਾਂ ਕਰਦੇ ਆਂ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਦ ਤੁਹਾਨੂੰ ਕੁੱਟ ਦੇਣ ਇੱਕ ਇੱਕ ਥੱਪੜ 12 ਨੂੰ ਲਗਾ ਦੇਣ ਤੁਹਾਨੂੰ ਮਨਜ਼ੂਰ ਹੈ ਅਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸ਼ਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਜੇਰੀ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਖੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਦ ਤਾਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਾ ਦੇ ਤਾਨੂੰ ਮਨਜ਼ੂਰ ਹੈ ਸੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸਮੁੰਦਰ ਤਾਨੂੰ ਸ਼ਰਮ ਆਣੀ ਚਾਹੀਦੀ ਹੈ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਮੈਨੂੰ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਫੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਦ ਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਕਾ ਦੇ ਤਾਨੂੰ ਮਨਜ਼ੂਰ ਹੈ ਮੈਨੂੰ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸਮੁੰਦਰ ਤਾਨੂੰ ਸ਼ਰਮ ਆਣੀ ਚਾਹੀਦੀ ਹੈ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਮੈਨੂੰ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ फोੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਤੁਹਾਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਾ ਦੇ ਤੁਹਾਨੂੰ ਮਨਜ਼ੂਰ ਹੈ ਅੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸ਼ਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਅੰਜੀ ਮੈਂ ਮਾਫੀ ਮੰਗਦਾ ਪਲੀਜ਼ ਮੈਨੂੰ ਮਾਫੀ ਨਾ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਖੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਦ ਤਾਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਕਾ ਦੇ ਤਾਨੂੰ ਮਨਜ਼ੂਰ ਹੈ ਮੈਨੂੰ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸ਼ਮਿੰਦਰ ਤਾਨੂੰ ਸ਼ਰਮ ਆਣੀ ਚਾਹੀਦੀ ਹੈ ਜਨ ਜੀ ਮੈਂ ਮਾਫੀ ਮੰਗਦਾ ਪਲੀਜ਼ ਤੁਹਾਨੂੰ ਮਾਫੀ ਨਹੀਂ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਫੋੜੇਗਾ ਅੱਛਾ ਇੱਕਦਮ ਕਰਦੇ ਹਾਂ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਾ ਗਦੇ ਤੁਹਾਨੂੰ ਮਨਜ਼ੂਰ ਹੈ ਕੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸ਼ਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਮੇਰੀ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਫੋੜੇਗਾ ਅੱਛਾ ਇਦਾਂ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਦ ਤੁਹਾਨੂੰ ਕੁੱਟ ਦੇਣ ਇੱਕ ਇੱਕ ਥੱਪੜ 12 ਨੂੰ ਲਗਾ ਦੇਣ ਤੁਹਾਨੂੰ ਮਨਜ਼ੂਰ ਹੈ ਸੌਰੀ ਨਹੀਂ ਅਗਰ ਸ਼ਮਿੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਭੈਣ ਜੀ ਮੈਂ ਮਾਫੀ ਮੰਗਦਾ ਪਲੀਜ਼ ਮੇਰੀ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਫੋੜੇਗਾ ਅਚਾ ਜਿਦਾਂ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਦ ਤਾਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਾ ਦੇ ਤਾਨੂੰ ਮਨਜ਼ੂਰ ਹੈ ਤੁਸੀਂ ਸੌਰੀ ਫੀਲ ਕਰਦੇ ਹੋ ਸੌਰੀ ਨਹੀਂ